ਜਾ ਕੈ ਦਰਸ ਪਾਪ ਕੋਟ ਉਤਾਰੇ। ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਜਾ ਕੈ ਦਰਸ ਪਾਪ ਕੋਟ ਉਤਾਰੇ। ਭੇਟਤ ਸੰਗ ਏਉ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ। ਜਾ ਕੀ ਟਹਿਲ ਜਮਦੂਤ ਬਿਦਾਰੇ। ਜਾ ਕੀ ਧੀਰਕ ਇਸ ਮਨਹਿ ਸੁਧਾਰੇ। ਜਾ ਕੇ ਸਿਮਰਨ ਮੁਖ ਉਜਲਾਰੇ।
ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਾ ਕੇ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਚਾਰੇ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰਦੈ, ਕਰ ਪਾਪ ਸਭੂ ਨ ਭੇਟਣ ਪਾਵੈ।
ਵਾਹਿਗੁਰੂ ਸਾਹਿਬ ਜੀ। ਸਵਈਆ। ਐਸੋ ਸੋ ਜੋਧ ਕੀਓ ਨੰਦ ਨੰਦਨ, ਜਾ ਸੰਗ ਜੂਧ ਕੋ ਏਕ ਨ ਆਇਓ। ਐਸੋ ਸੋ ਜੁਧ ਕੀਓ ਨੰਦ ਨੰਦਨ, ਜਾ ਸੰਗ ਜੂਝ ਕੋ ਏਕ ਨ ਆਇਓ। ਫੇਰ ਦਸਾ ਤੇ ਕਾਲ ਜਮਨ ਕਰੋਰ ਕਈ ਦਲ ਔਰ ਪਠਾਇਓ। ਸੋ ਮਹੂਰਤ ਦਾਇਕ ਪਿਰਿਓ ਨਾ ਟਿਕਿਓ, ਫਿਰ ਅੰਤ ਕੇ ਧਾਮ ਸਿਧਾਇਓ। ਰੀਝ ਰਾਏ ਸਭ ਦੇਵ ਕਹੇ, ਇਵ ਸ੍ਰੀ ਤਦਬੀਰ ਭਲੋ ਰਨ ਪਾਇਓ। ਸੋ ਮਹੂਰਤ ਦੋਇਕ ਪਿਰਿਓ ਨਾ ਟਿਕਿਓ, ਫਿਰ ਅੰਤ ਕੇ ਧਾਮ ਸਿਧਾਇਓ। ਰਿਜ ਰਾਏ ਸਭ ਦੇਵ ਕਹੇ, ਇਵ ਸ੍ਰੀ ਜਦ ਵੀਰ ਭਲੋ ਰਨ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।